ਇਧਰੋਂ ਸਹਿਜੋਤ ਜੀ ਨੇ, ਇਹ ਕਹਿੰਦੇ ਕਿ ਜੀ ਮੋਦੀ ਦੇ ਭਾਸ਼ਣ ਤੇ ਜ਼ਰੂਰ ਗੱਲ ਕਰਿਓ, Ambani Adani ਦਾ ਨਾਮ ਲਿਆ ਉਹਨਾਂ ਨੇ ਜਿਹਦੇ ਵਿੱਚ ਕਹਿੰਦੇ ਕਿ
ਨਹੀਂ, ਉਹ ਤੇ ਇਦਾਂ ਲੱਗਦਾ ਵੀ ਕਿਸੇ Congress, ਕਿਉਂਕਿ ਜ਼ਿਆਦਾਤਰ ਅੱਜ ਇਹਨਾਂ ਦੀ ਪਾਰਟੀ 'ਚ Congress ਵਾਲੇ ਆ, ਉਹ ਕਿਸੇ ਕਾਂਗਰਸੀ ਨੇ Congress ਦਾ ਹੀ ਭਾਸ਼ਣ ਫੜਾ ਦਿੱਤਾ ਕਿ ਆਹ ਪੜ੍ਹ ਦਿਓ, ਉਹਨਾਂ ਨੇ ਉਹੀ ਪੜ੍ਹ ਦਿੱਤਾ।
ਜੀ ਜੀ
ਤੇ ਮੈਂ ਤੇ ਉਸ ਭਾਸ਼ਣ ਤੋਂ ਮੈਨੂੰ ਤਾਂ ਸੱਚੀਓ ਮਾਨ ਸਾਹਿਬ ਇਉਂ ਲੱਗਿਆ ਕਿ ਇਹ ਯਾਰ ਵੀਡੀਓ ਕਿਸੇ ਨੇ ਫੇਕ ਫੂਕ ਤੇ ਨਹੀਂ ਚਲਾ ਦਿੱਤੀ। ਬਾਅਦ ਚ ਸੱਚੀਓ ਇਹ ਖਬਰ ਬਣ ਗਈ ਤੇ ਮੈਂ ਖੁਦ YouTube ਤੇ ਜਾ ਕੇ ਮੋਦੀ ਸਾਹਿਬ ਦਾ ਜਿਹੜਾ ਹੈਗਾ ਨਾ ਪ੍ਰਮਾਣਿਤ ਚੈਨਲ ਹੈ ਜਿਹੜਾ, ਉਹਦੇ ਤੇ ਵੇਖਿਆ, ਉਹਨਾਂ ਨੇ ਹੈਡਿੰਗ ਵੀ ਇਹੋ ਲਾਈ ਹੋਈ, ਮੋਦੀ ਸਾਹਿਬ ਦਾ ਜਿਹੜਾ ਕਹਿ ਲਓ ਕਿ ਕੀ ਇਹਨੂੰ ਬੋਲਦੇ ਨੇ ਆਫੀਸ਼ੀਅਲ ਆਫੀਸ਼ੀਅਲ ਜਿਹੜਾ ਚੈਨਲ ਆ, YouTube ਹੈ, ਉਹਦੇ ਤੇ ਵੀ ਇਸੇ ਹੈਡਿੰਗ ਦੇ ਨਾਲ।
ਜੀ YouTube channel ਉਹਨਾਂ ਦਾ
ਤਾਂ ਇਹਦਾ ਮਤਲਬ ਤੇ ਇਹੋ ਆ, ਡੀਕੋਡ ਦੇਖੋ ਬੜੇ ਵੱਡੇ ਵੱਡੇ ਸਿਆਸੀ ਪੰਡਤ ਕਰ ਰਹੇ ਹੋਣਗੇ ਕਿ ਇਹ ਕੀ ਬਣ ਗਿਆ, ਇਹ ਕੀ ਬਣ ਗਿਆ। ਪਰ ਮੈਨੂੰ ਲੱਗਦਾ ਕਿ ਝੋਲਾ ਚੁੱਕਣ ਦਾ ਸਮਾਂ ਆ ਗਿਆ ਫਿਰ। ਜੇ Corporate ਨੂੰ ਇਹ ਲੱਗ ਰਿਹਾ ਕਿ ਬਈ ਇਹਨਾਂ ਨਾਲੋਂ ਤੇ Congress ਠੀਕ ਆ, ਜੇ ਗੋਦੀ ਮੀਡੀਆ ਨੂੰ ਲੱਗਣ ਡਹਿ ਪਿਆ। ਹੁਣ ਤੁਸੀਂ ਦੇਖੋ ਨਾ, ਸੁਭਾਸ਼ ਚੰਦਰਾ ਨੇ ਵਰਲਡ ਪ੍ਰੈਸ ਡੇ ਵਾਲੇ ਦਿਨ ਕੀ ਕਿਹਾ ਸੀਗਾ। ਸੁਭਾਸ਼ ਚੰਦਰਾ ਉਹ ਬੰਦਾ ਆ ਜਿਹੜਾ ਇਹਨਾਂ ਨੇ ਹੇਰਫੇਰ ਦੇ ਨਾਲ ਕਹਿ ਲਓ ਪੈਨ ਵਾਲਾ ਸਿਆਪਾ ਪਿਆ, ਇਹਨਾਂ ਨੇ ਜਿਤਾਇਆ, ਕਿੰਨਾ ਰੌਲਾ ਪਿਆ, ਉਸ ਤੋਂ ਬਾਅਦ ਹਾਰ ਗਿਆ। ਉਹ ਵਰਲਡ ਪ੍ਰੈਸ ਡੇ ਤੇ ਕੀ ਕਹਿ ਰਿਹਾ, ਕਹਿੰਦਾ ਕਿ ਪਹਿਲਾ ਬੰਦਾ ਸੀਗਾ ਨਿੱਜੀ ਚੈਨਲ ਚਲਾਉਣ ਵਾਲਾ, ਉਹ ਪਹਿਲਾ ਬੰਦਾ ਸੀਗਾ।
ਜੀ
ਤੇ ਉਹ ਕਹਿੰਦਾ ਕਿ 1991 ਚ ਜਦੋਂ ਮੈਂ ਪ੍ਰਪੋਜ਼ਲ ਲੈ ਕੇ ਗਿਆ, ਸੂਚਨਾ ਤੇ ਪ੍ਰਸਾਰਣ ਮੰਤਰੀ ਹੁੰਦਾ ਸੀ ਉਦੋਂ ਮਹੇਸ਼ ਪ੍ਰਸਾਦ, ਤੇ ਉਹਨੂੰ ਮੈਂ ਜਦੋਂ ਜਾ ਕੇ ਦੱਸਿਆ, ਸਾਰੀ ਆਪਣੀ ਪੇਸ਼ਕਾਰੀ ਕੀਤੀ ਕਿ ਬਈ ਮੈਂ ਇਸ ਇੰਡੀਆ 'ਚ ਦੂਰਦਰਸ਼ਨ ਤੋਂ ਇਲਾਵਾ ਪਹਿਲਾ ਪ੍ਰਾਈਵੇਟ ਸੈਟਲਾਈਟ ਚੈਨਲ ਲੈ ਕੇ ਆ ਰਿਹਾ, ਤਾਂ ਉਹਨੇ ਆਖਿਆ ਖਬਰਦਾਰ ਜੇ ਇਹੋ ਜਿਹਾ ਕੰਮ ਕੀਤਾ ਤੇ ਮੈਂ ਤੈਨੂੰ ਜੇਲ੍ਹ 'ਚ ਸੁੱਟ ਦਿਆਂਗਾ। ਕਹਿੰਦਾ ਮੈਂ ਉੱਠ ਕੇ ਆ ਗਿਆ। ਮੈਂ ਆਖਿਆ ਕਿ ਆਉਣ ਲੱਗਿਆ ਕਿ ਪ੍ਰਸਾਦ ਸਾਹਿਬ, ਗੱਲ ਇਹ ਆ ਕਿ ਤੁਸੀਂ ਮੈਨੂੰ ਜੇਲ੍ਹ 'ਚ ਸੁੱਟੋ ਚਾਹੇ ਜੋ ਮਰਜ਼ੀ ਕਰੋ, ਇਹ ਤੇ ਹੋ ਕੇ ਰਹੇਗਾ।
ਜੀ
ਤੇ ਕਮਾਲ ਦੀ ਗੱਲ ਹੈ, ਸੁਭਾਸ਼ ਚੰਦਰਾ ਅਗਲਾ ਫਿਕਰਾ ਕੀ ਬੋਲਦਾ ਹੈ, ਨੋਟ ਕਰੋ। ਉਹ ਕਹਿੰਦਾ ਕਿ ਅੱਜ 33 ਸਾਲਾਂ ਬਾਅਦ ਮੈਨੂੰ ਉਹੋ ਜਿਹਾ ਹੀ ਮਹਿਸੂਸ ਹੋ ਰਿਹਾ। 33 ਸਾਲਾਂ ਬਾਅਦ ਕਿਹਦੇ ਰਾਜ ਦੇ ਵਿੱਚ, ਜਿਹਦਾ ਜੀ ਟੀਵੀ ਨੇ ਜਸ ਗਾ ਗਾ ਕੇ ਗਾ ਗਾ ਕੇ ਜ਼ੀ ਦਾ ਸ਼ੀ ਬਣਾ ਲਿਆ।
ਜੀ ਜੀ
ਕਮਾਲ ਦੀ ਗੱਲ ਇਹ ਹੈ ਕਿ ਜੀ ਨੈਟਵਰਕ ਤੇ ਮੋਦੀ ਤੇ ਅਮਿਤ ਸ਼ਾਹ ਦੇ ਭਾਸ਼ਣ ਕੱਟੇ ਜਾ ਰਹੇ ਲਾਈਵ। ਤੇ ਇਸ ਤੋਂ ਵੀ ਅਗਲੀ ਕਮਾਲ ਦੀ ਗੱਲ ਕਿ ਯੋਗੀ ਆਦਿੱਤਿਆਨਾਥ ਦੇ ਭਾਸ਼ਣ ਪੂਰੇ ਦਿਖਾਏ ਜਾ ਰਹੇ ਆ।
ਜੀ ਵਾਹ ਜੀ ਵਾਹ, ਇਹ ਵੀ ਕਮਾਲ ਹੋ ਗਿਆ।
ਚੇਂਜ ਦੇਖੋ ਨਾ, ਅੱਛਾ, Rahul Gandhi ਐਵੇਂ ਥੋੜੀ ਅਖਬਾਰਾਂ 'ਚ ਛਾਇਆ ਪਿਆ।
ਜੀ।
ਅੱਜ ਅਸੀਂ ਇਹੀ ਚੀਜ਼ਾਂ ਨੋਟ ਕਰਦੇ ਹਾਂ। ਮੈਂ ਇੱਥੇ ਇੱਕ ਪੰਥਕ ਅਖਬਾਰ ਦੇਖ ਰਿਹਾ, ਮੋਦੀ ਦਾ ਕੱਟੜ ਤੋਂ ਕੱਟੜ ਬਿਆਨ, ਆਪਣੇ ਆਪ ਨੂੰ ਪੰਥਕ ਕਹਿੰਦੇ, ਪਤਾ ਨਹੀਂ ਹੈਗੇ ਕਿ ਨਹੀਂ ਹੈਗੇ, ਉਹ ਸਾਰੇ ਸਮਝ ਜਾਣਗੇ।
ਜੀ।
ਚਲੋ, ਅੱਜ ਕੱਲ੍ਹ ਕੱਟੜ ਤੋਂ ਕੱਟੜ ਬਿਆਨ ਉਹਨਾਂ ਦਾ ਨੈਸ਼ਨਲ ਪੇਜ ਤੇ ਖੱਬੇ ਪਾਸੇ ਜ਼ਿਆਦਾਤਰ ਐਡਾ ਹੁੰਦਾ ਆ। ਮੇਰੇ ਹੱਥ ਤਗੜੇ ਆ ਵੈਸੇ, ਦੋ ਹੱਥਾਂ 'ਚ ਨਹੀਂ ਆਉਂਦਾ, ਪਤਾ ਲੱਗ ਜਾਂਦਾ ਹੁੰਦਾ।
ਤਿੰਨ ਚਾਰ ਕਾਲਮੀ ਖਬਰ ਮਤਲਬ ਮੋਟੀ।
ਨੋਟ ਕਰੋ, ਤੁਸੀਂ ਪੜ੍ਹਦੇ ਹੋ, ਇੰਨੇ ਅਖਬਾਰ ਦਿਨ 'ਚ ਪੜ੍ਹਦੇ ਹੋ, ਪੜ੍ਹਦੇ ਹੋਵੋਗੇ, ਸਵੇਰੇ ਕਰ ਲਿਓ।
ਜੀ।
ਮੇਰਾ ਮੰਨਣਾ ਹੈ ਤੁਸੀਂ ਸਵੇਰੇ, ਹਾਂਜੀ, ਝਾਤ ਪੂਰੀ ਕਰ ਲਿਓ।
ਨਹੀਂ ਨਹੀਂ, ਗੱਲ ਠੀਕ ਹੈ ਬਿਲਕੁਲ, ਮੈਂ ਸਮਝ ਗਿਆ ਤੁਹਾਡੀ। ਗੂੜੇ ਗੂੜੇ ਅੱਖਰਾਂ ਦੇ ਵਿੱਚ ਸਪੈਸ਼ਲ, ਹਾਂ, ਸਪੇਸ ਮਿਲਦੀ ਹੈ।
ਹਾਂਜੀ, ਪਰ ਹੁਣ ਨੈਸ਼ਨਲ ਅਖਬਾਰਾਂ 'ਚ ਉਲਟ ਹੋ ਰਿਹਾ ਕਿ ਇੱਧਰ ਲੱਗਦੀ ਆ ਨਰਿੰਦਰ ਮੋਦੀ ਹੋਰਾਂ ਦੀ ਸਟੋਰੀ ਜਾਂ ਸਟੇਟਮੈਂਟ, ਉਧਰ Rahul Gandhi ਦੀ। ਇਹ ਚੇਂਜ ਦੇਖ ਲਓ।
ਉੱਥੇ ਸਪੇਸ ਘੱਟ ਮਿਲ ਰਹੀ ਹੈ।
ਤਾਂ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਨਾ, ਉਹ ਇਸ਼ਾਰਾ ਕਰਦੀਆਂ ਪਈਆਂ ਕਿ ਜੇ Adani Ambani ਤੇ ਆ ਗਏ ਨੇ ਫਕੀਰ, ਤੇ ਝੋਲਾ ਕਿੱਲੀ ਤੋਂ ਬਹੁਤਾ ਦੂਰ ਨਹੀਂ ਹੈ। ਇਹ ਮੇਰੀ ਗੱਲ ਮੰਨ ਲਓ। ਮੈਂ ਵਾਰ-ਵਾਰ ਕਹਿਣਾ, ਜੇ 300 ਦੇ ਅੰਦਰ ਬਾਹਰ ਵੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਰਹਿ ਗਏ, 250 ਰਹਿ ਗਏ, 275 ਰਹਿ ਗਏ, ਤਦ ਵੀ RSS ਨੇ ਬਹੁਤ ਵਿਰੋਧ ਕਰਨਾ ਹੈ। ਮਤਲਬ ਕਿ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਰੁੜ ਖੁੜ ਕੇ ਸਰਕਾਰ ਜੇ ਬਣ ਵੀ ਗਈ, RSS ਦੀ ਜਿਹੜੀ ਐਂਟੀ ਗੁਜਰਾਤ ਲੌਬੀ ਹੈ ਨਾ, ਉਹ ਬਹੁਤ ਐਕਟਿਵ ਹੋ ਜਾਏਗੀ। ਤਾਂ ਜਿਹੜਾ ਕੱਲ੍ਹ ਦਾ ਬਿਆਨ, ਮੈਂ ਤਾਂ ਖੁਦ ਡੀਕੋਡ ਕਰ ਰਿਹਾ ਕਿ ਇਹ ਕੀ ਬਣ ਗਿਆ। ਹਾਏ ਓਏ ਰੱਬਾ, ਜਿਵੇਂ ਉਹ ਬੋਲਦਾ ਨਹੀਂ ਹੁੰਦਾ ਕਿ ਕੀ ਬੋਲਦਾ ਹੁੰਦਾ, ਹਰੇ ਰਾਮ ਪਤਾ ਨਹੀਂ ਕ੍ਰਿਸ਼ਨਾ ਪ੍ਰੇਮ ਨੰਦਾ ਇਹ ਕਿਆ ਹੁਆ, ਬੋਲਦਾ ਹੁੰਦਾ ਨਾ ਇੱਕ ਬਹੁਤ ਸੋਹਣੀ ਆਵਾਜ਼ ਦੇ ਵਿੱਚ।
ਜੀ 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 ਜੀ
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਇਹ ਕੀ ਹੋ ਗਿਆ Adani. ਔਰ ਉਹਦੇ ਵਿੱਚ ਪ੍ਰਧਾਨ ਮੰਤਰੀ ਖੁਦ ਫਸਦੇ ਆ ਕਿ ਤੁਸੀਂ ਕਹਿ ਰਹੇ ਹੋ ਕਾਲਾ ਧਨ, ਇਹਦਾ ਮਤਲਬ ਕਿ ਤੁਹਾਡੇ ਰਾਜ 'ਚ Corporate ਨੇ ਕਾਲਾ ਧਨ ਜਮ੍ਹਾਂ ਕੀਤਾ ਸੀ, ਤੇ ਫਿਰ ਲੋਕ ਜਾਂ ਕਿਸਾਨ ਸੱਚੇ ਪਿੱਟਦੇ ਸੀ ਕਿ ਤੁਸੀਂ Corporate ਦਾ ਘਰ ਭਰ ਰਹੇ ਹੋ ਕਾਲਾ ਧਨ, ਤੇ ਉੱਥੇ ਗਿਆ।
ਜੀ
ਦੂਜੀ ਗੱਲ ਕਿ ਈਡੀ CBI ਨੂੰ ਕੇਜਰੀਵਾਲ ਦਿਸਦਾ ਹੈ, ਪੰਜਾਬ ਦੇ ਅਫਸਰ ਦਿਸਦੇ ਆ, ਝਾਰਖੰਡ ਵਾਲਾ ਮੁੱਖ ਮੰਤਰੀ ਦਿਸਦਾ, ਤੇ ਈਡੀ ਨੂੰ ਇਹ ਨਾ ਦਿਸਿਆ ਕਾਲਾ ਧਨ। ਤੇ ਦੂਜਾ, ਲੋਕ ਸਵਾਲ ਕਰ ਰਹੇ ਨੇ ਕਿ ਟੈਂਪੂ ਦੇ ਵਿੱਚ ਝੋਲੇ ਭਰ ਕੇ, ਬੋਰੇ ਭਰ ਕੇ, ਵੀ ਇਹ ਮੋਦੀ ਸਾਹਿਬ ਦਾ ਨਿੱਜੀ ਤਜਰਬਾ ਹੈ। Rahul Gandhi ਨੇ ਵੀ ਇਹੋ ਗੱਲ ਕਹੀ ਹੈ। ਤੇ ਫਿਰ ਸਭ ਤੋਂ ਵੱਡਾ ਝੂਠ Rahul Gandhi ਬਾਰੇ ਪ੍ਰਧਾਨ ਮੰਤਰੀ ਇਹ ਬੋਲ ਗਿਆ ਕਿ ਇਹ ਸ਼ਹਿਜ਼ਾਦਾ ਹੁਣ ਬੋਲਦਾ ਨਹੀਂ, ਜਦ ਕਿ ਉਹਨਾਂ ਨੇ ਅੰਕੜਾ ਕੱਢ ਕੇ ਰੱਖ ਦਿੱਤਾ ਕਿ ਵੇਖੋ ਜੀ, ਅਪ੍ਰੈਲ ਤੋਂ ਲੈ ਕੇ ਹੁਣ ਤੱਕ 103 ਵਾਰੀ Adani ਦਾ ਨਾਂ ਤੇ 30-32 ਵਾਰੀ Ambani ਦਾ ਨਾਂ ਲਿਆ Rahul Gandhi ਨੇ। ਪ੍ਰਿਯੰਕਾ ਗਾਂਧੀ ਨੇ ਜਵਾਬ ਦੇ ਦਿੱਤਾ, Rahul Gandhi ਨੇ ਵੀਡੀਓ ਬਣਾਤੀ। ਤਾਂ ਇੱਥੋਂ ਵੀ ਮੈਸੇਜ ਲੋਕਾਂ 'ਚ ਗਿਆ ਕਿ ਜੇ ਪ੍ਰਧਾਨ ਮੰਤਰੀ Adani Ambani 'ਚ ਆ ਗਿਆ ਤੇ ਸਾਰੀ, ਹੁਣ ਦੇਖੋ ਪ੍ਰਧਾਨ ਮੰਤਰੀ ਦੀ ਗੱਲ ਨੂੰ ਗਲਤ ਨਾ ਗੌਲਿਓ ਵੀ ਇਹ ਪ੍ਰਧਾਨ ਮੰਤਰੀ ਤਾਂ ਕੁਝ ਵੀ ਬੋਲ ਜਾਂਦਾ, ਬੋਲ ਬਹੁਤ ਕੁਝ ਜਾਂਦਾ, ਕਈ ਵਾਰ ਸੱਚ ਵੀ ਬੋਲ ਜਾਂਦਾ।
ਜੀ। ਜੀ।
ਹੋ ਸਕਦਾ ਬਈ ਇੰਟੈਲੀਜੈਂਸ ਨੇ ਕਿਹਾ ਹੋਵੇ ਕਿ ਤੇ Corporate ਤੇ ਹੁਣ ਦੂਜੇ ਪਾਸੇ ਤੁਰ ਪਿਆ, ਉਹਨਾਂ ਨੂੰ ਲੱਗ ਗਿਆ ਕਿ ਤੁਸੀਂ ਤੇ ਚੱਲੇ ਕਾਰਤੂਸ ਹੋ। ਤਾਂ ਜਿਹੜਾ Corporate ਆ, Corporate ਤੇ ਸੱਤਾ ਦਾ ਨਾ, ਤੇ ਮੋਦੀ ਸਾਹਿਬ ਨੂੰ ਲੱਗਿਆ ਹੋਵੇ ਕਿ ਬਾਜ਼ੀ ਤੇ ਪਲਟ ਗਈ ਆ, ਫਿਰ ਉਹਨਾਂ ਨੇ ਆਖਰੀ ਦਾਅ ਖੇਡ ਦਿੱਤਾ। ਪਰ ਇਹਦੇ ਤੋਂ ਮੈਸੇਜ ਕੀ ਜਾ ਰਿਹਾ? ਹੁਣ ਲੋਕਾਂ 'ਚ ਮੈਸੇਜ ਤੇ ਜਾ ਰਿਹਾ ਕਿ ਫਕੀਰ ਚੱਲ ਅਕੇਲਾ, ਚੱਲ ਅਕੇਲਾ, ਤੇਰਾ ਮੇਲਾ ਪਿੱਛੇ ਛੂਟਾ ਰਾਹੀ ਚੱਲ ਅਕੇਲਾ।
ਜੀ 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 ਬਿਲਕੁਲ।
ਫਕੀਰ ਦਾ ਹਾਲ ਤੇ ਇਹੋ ਜਿਹਾ ਲੱਗਦਾ।
ਜੀ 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 ਇਧਰਲੇ ਪਾਸੇ ਵੀ ਕਮੈਂਟ ਆਉਂਦੇ ਪਏ, ਉੱਪਰ ਹੈਰੀ ਜੀ ਸੀਗੇ, ਕਹਿੰਦੇ ਕਿ ਬਾਈ ਵਾਕਈ ਕਹਿੰਦੇ ਕਿ ਅੱਜ ਕੱਲ੍ਹ ਤਾਂ ਜੀ ਹੈ ਜਿਹੜਾ ਉਹ ਪੂਰਾ ਇਹਨਾਂ ਦੇ ਐਂਟੀ ਚੱਲ ਰਿਹਾ ਜੀ, ਕਹਿੰਦੇ ਕਿ ਜੀ ਜੀ ਜੀ
ਨੋਟ ਕਰੋ ਇਹਨਾਂ ਚੀਜ਼ਾਂ ਨੂੰ ਯਾਰ, ਲੱਗਦਾ ਤੇ ਇਹੋ ਜੇ ਸਰਕਾਰ ਬਣ ਵੀ ਗਈ ਨਾ ਰੁੜ ਖੁੜ ਕੇ, ਪਹਿਲੀ ਗੱਲ ਮੋਦੀ ਦਾ ਵਿਰੋਧ ਹੋਏਗਾ, ਦੂਜੀ ਚੀਜ਼ ਕਿ ਫਿਰ ਮਨ ਆਈਆਂ ਤਾਂ ਛੱਡੋ, ਬਹੁਤ ਤਗੜਾ ਵਿਰੋਧ ਹੁੰਦਾ ਰਹੇਗਾ ਮੀਡੀਆ ਦੇ ਇੱਕ ਹਿੱਸੇ ਚੋਂ ਵੀ, ਲੋਕਾਂ ਚੋਂ ਵੀ, ਜਥੇਬੰਦਕ ਤੌਰ ਤੇ ਜਿਹੜੀਆਂ ਧਿਰਾਂ ਨੇ ਉਹ, ਮਤਲਬ ਕਿ ਮੋਦੀ ਵਾਸਤੇ ਜਿਹੜਾ ਅਗਾਂਹ ਦਾ ਰਸਤਾ ਹੈ ਮਾਨ ਸਾਹਿਬ, ਉਹ ਤੇ ਮੰਨ ਕੇ ਚੱਲੋ ਕਿ ਕੋਈ ਇਹ ਨਹੀਂ ਹੈਗਾ ਕਿ ਗੱਡੀ ਜਿਹੜੀ ਹੈ ਤਾਰਾ ਰੰਪਮ ਤਾਰਾ ਰੰਪਮ ਦੌੜੀ ਜਾਏਗੀ।
ਜੀ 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 ਕਰਨਵੀਰ ਜੀ ਕਹਿੰਦੇ ਪਏ ਇੰਡੀਅਨ ਮੀਡੀਆ ਵੀ ਹੁਣ ਰਾਹੁਲ ਵੱਲ ਹੋ ਗਿਆ। ਉੱਪਰ ਇੱਕ ਵੀਰ ਦਾ ਕਮੈਂਟ ਸੀਗਾ, ਉਹ ਕਹਿੰਦੇ ਸੀ ਕਿ ਬਾਈ ਹਾਂ, ਤੇ ਕਹਿੰਦੇ ਕਿ ਬਾਈ Corporate ਵੀ ਉਧਰਲੇ ਪਾਸੇ ਨੂੰ ਹੋ ਗਏ ਆ, ਕਹਿੰਦੇ ਕਿ ਜੀ ਜੀ ਜੀ
ਇਹ ਨਿਸ਼ਾਨੀ ਹੁੰਦੀ ਹੈ ਵੈਸੇ, ਇਹ ਨਿਸ਼ਾਨੀ ਹੁੰਦੀ ਹੈ, ਇਹ ਨਿਸ਼ਾਨੀ ਆ, ਬਿਲਕੁਲ ਇਹ ਨਿਸ਼ਾਨੀ ਆ ਸੱਤਾ ਪਰਿਵਰਤਨ ਦੀ। ਇਹ ਸਭ ਤੋਂ ਵੱਡੀ ਨਿਸ਼ਾਨੀ ਆ ਕਿ ਜਿਹੜੇ ਟੁੱਕੜ ਬੋਝ 'ਚ ਹੁੰਦੇ ਆ ਉਹ ਬਦਲਣਾ ਸ਼ੁਰੂ ਕਰ ਦਿੰਦੇ। ਤੁਸੀਂ ਦੇਖਿਓ 15-20 ਸਾਲਾਂ ਤੋਂ ਸਰਪੰਚ ਤੁਰਿਆ ਹੋਊਗਾ, ਸਭ ਤੋਂ ਪਹਿਲਾਂ ਜਦੋਂ ਉਹਦਾ ਪਤਨ ਸ਼ੁਰੂ ਹੋਏਗਾ ਨਾ, ਪਿੰਡ 'ਚ ਹੀ ਦੇਖ ਲਓ, ਦੂਰ ਨਹੀਂ, ਸਭ ਤੋਂ ਪਹਿਲਾਂ ਜਿਹੜੇ ਰਾਤ ਨੂੰ ਸ਼ਾਮ ਨੂੰ ਕੁਰਸੀਆਂ ਡਾਹ ਕੇ ਮੇਜ਼ਾਂ ਦੇ ਦੁਆਲੇ ਬੈਠੇ ਸਰਪੰਚ, ਸਰਪੰਚ ਸਾਹਿਬ, ਸਰਪੰਚ ਸਾਹਿਬ, ਉਹ ਉੱਥੋਂ ਜਾਣੋਂ ਹਟ ਜਾਣਗੇ। ਉਹਨਾਂ ਨੂੰ ਪਤਾ ਹੁਣ ਦੂਜਾ ਜਿੱਤ ਗਿਆ ਤੇ ਕੁੱਟੇਗਾ ਬਹੁਤ, ਘੜੀ ਸੀ ਗੱਲ।
ਕੁੱਟੇਗਾ ਤੇ ਇਹਦੇ ਪੱਲੇ ਹੁਣ ਬਸ ਰਿਹਾ ਨਹੀਂਗਾ। ਹਾਂਜੀ
ਹਾਂਜੀ, ਵੀ ਹੁਣ ਆਪਾਂ ਦੂਜਾ ਘਰ ਲੱਭ ਲਈਏ। ਉਹ ਫਿਰ ਦੂਜੀ ਬੈਠਕ 'ਚ ਜਾ ਕੇ ਆਪਦਾ ਮੇਜ਼ ਝਾੜਨਾ ਸਟਾਰਟ ਕਰ ਦਿੰਦੇ।
ਜੀ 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 ਜੀ।